ਗਲਤੀ ਇੱਕ ਵਾਰੀ ਹੁੰਦੀ ਆ, ਬਾਰ-ਬਾਰ ਨਹੀਂ। ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦਿਓ। ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਆ, ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਕਾ ਆ, ਤੁਹਾਡਾ ਕੋਈ ਫਰੈਂਡ ਸਰਕਲ 'ਚ ਆ, ਜਿੱਦਾਂ ਮਰਜ਼ੀ ਆ, ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦਿਓ। ਸਾਥ ਦੇ ਦੋਗੇ ਤਾਂ ਵੀ ਮਾੜੇ ਆ, ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ ਜਾਂ ਕਿਸੇ ਨੂੰ ਗਲਤੀ ਦੱਸ ਦੋਗੇ ਉਹਦੀ, ਤੇ ਤੁਸੀਂ ਤਾਂ ਵੀ ਮਾੜੇ ਆ। ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ। ਖੁਸ਼ੀ ਤੇ ਹਾਲੇ ਫਿਲਹਾਲ ਮੈਨੂੰ ਲੱਗਦਾ ਆ ਕਿ ਮੇਰੀ ਜ਼ਿੰਦਗੀ 'ਚ ਕਿਸੇ ਨੇ ਕੱਢ ਕੇ ਇੱਦਾਂ ਬਾਹਰ ਸਿੱਟਤੀ ਹੈ, ਬਟ it's okay, time ਹੈ। ਟਾਈਮ ਜੇ ਚੰਗਾ ਨਹੀਂ ਰਿਹਾ ਤੇ ਮਾੜਾ ਵੀ ਨਹੀਂ ਰਹੂਗਾ, ਨਿਕਲ ਜਾਊਗਾ। ਬਸ ਮੈਨੂੰ ਦੁੱਖ ਨਹੀਂ ਹੈ ਕਿਸੇ ਚੀਜ਼ ਦਾ, ਮੈਨੂੰ ਸਿਰਫ ਆਹੀ ਹੈ ਕਿ ਲੋਕਾਂ ਨੂੰ ਦਿਖਦਾ ਕਿਉਂ ਨਹੀਂ ਹੈ, ਲੋਕੀ ਅੰਨ੍ਹੇ ਕਿਉਂ ਹੈ, ਕਿਉਂ ਸਿਰਫ ਉਹ ਦੇਖਦੇ ਆ ਜਾਂ ਦੇਖਣਾ ਚਾਹੁੰਦੇ ਆ ਜਿਨ੍ਹਾਂ 'ਚ ਉਹਨਾਂ ਨੂੰ ਸਵਾਦ ਮਿਲਦਾ ਆ, ਕਿ ਇੰਟਰਸਟ ਹੈ। ਸੱਚ ਝੂਠ ਨਾਲ, ਕਿਸੇ ਦੀ ਪ੍ਰੋਬਲਮ ਨਾਲ, ਕੋਈ ਕੀ ਫੇਸ ਕਰ ਰਿਹਾ, ਉਹਨਾਂ ਨੂੰ ਮਤਲਬ ਨਹੀਂ ਹੈ ਇਹ ਚੀਜ਼ ਦਾ। ਬਸ ਉਹ ਦੇਖਦੇ ਆ ਕਿ ਮਸਾਲਾ ਕਿੱਥੇ ਹੈ, ਇੰਟਰਸਟਿੰਗ ਕਿੱਥੇ ਹੈ, ਕਲੇਸ਼ ਕਿੱਥੇ ਹੈ, ਉਹ ਉਹੀ ਚੀਜ਼ਾਂ ਦੇਖਣਾ ਚਾਹੁੰਦੇ ਆ, ਕੋਈ ਉਹਨਾਂ ਨੂੰ ਜੋ ਮਰਜ਼ੀ ਦਿਖਾਵੇ। ਐਂਡ ਇੰਨਾ ਕੁ ਤੇ ਪਤਾ ਲੱਗ ਗਿਆ ਕਿ ਤੁਸੀਂ ਦੁਨੀਆ ਅੱਗੇ ਸਹੀ ਨਹੀਂ ਹੋ ਸਕਦੇ। ਜੋ ਮਰਜ਼ੀ ਪ੍ਰੂਫਸ ਲੈ ਆਓ, ਬੋਲ ਲਓ, ਜੋ ਮਰਜ਼ੀ ਕਰ ਲਓ। ਮੈਨੂੰ ਲੱਗਦਾ ਕਿ ਚੁੱਪ ਹੋ ਜਾਣਾ ਇਸ ਸਿਚੁਏਸ਼ਨ ਦੇ ਵਿੱਚ is best, and ਇਸ ਲਈ ਚੁੱਪ ਹੀ ਬੈਠੀ ਹਾਂ। ਠੀਕ ਹੈ, ਥੋੜ੍ਹੇ ਹਾਲਾਤ ਇੱਦਾਂ ਦੇ ਆ ਕਿ ਤੁਸੀਂ ਕਿਸੇ ਨੂੰ ਕਿੰਨਾ ਕੁ ਚਿਰ ਡਰਾ ਲਓਗੇ, ਧਮਕੀਆਂ ਦੇ ਲਓਗੇ, ਹਰਕਤਾਂ ਕਰ ਲਓਗੇ। ਠੀਕ ਹੈ, ਮੈਂ ਆਪਣੀ ਫੈਮਿਲੀ ਨਾਲ ਆ, ਘਰੇ ਬੈਠੀ ਹਾਂ, ਸੇਫ ਹਾਂ। ਇਹ ਤਾਂ ਹੈ ਨਹੀਂ ਕਿ ਤੁਸੀਂ ਕਹੋਗੇ ਕਿ ਆਪਾਂ ਡਰਾ ਰਹੇ ਹਾਂ ਤੇ ਇਹ ਬਹਿ ਹੀ ਜਾਊਗੀ ਘਰੇ। ਨਿਕਲਣਾ ਤੇ ਮੈਂ ਹੈ ਹੀ ਆ, ਅੱਜ ਨਹੀਂ ਤੇ ਕੱਲ੍ਹ ਨਿਕਲੂੰਗੀ। ਤੇ ਉਸ ਤੋਂ ਬਾਅਦ ਬੰਦੇ ਦੀ ਆਪਣੀ ਮਰਜ਼ੀ ਹੈ, ਤੁਸੀਂ ਕਿਸ ਪਰਸਪੈਕਟਿਵ ਨਾਲ ਕਿਹਨੂੰ ਕੀ ਦੇਖਦੇ ਹੋ, ਕਿਸ ਕੰਟੈਕਸਟ 'ਚ ਕਿਸੇ ਨੂੰ ਕੀ ਕਹਿੰਦੇ ਹੋ, ਕੀ ਕਰਦੇ ਹੋ, ਉਹ ਤੁਹਾਡੀ ਆਪਣਾ ਦਿਮਾਗ ਹੈ, ਆਪਣਾ ਦਿਲ ਹੈ, ਉਹਨੂੰ ਮੈਂ ਚੇਂਜ ਨਹੀਂ ਕਰ ਸਕਦੀ। ਪਰ ਕਿੰਨਾ ਕੁ ਚਿਰ ਮੈਂ ਵੀ ਘਰੇ ਬਹਿ ਜਾਊਂਗੀ, ਕਿੰਨਾ ਕੁ ਚਿਰ ਤੁਸੀਂ ਵੀ ਹਰਕਤਾਂ ਕਰ ਲਓਗੇ। ਬਾਕੀ ਠੀਕ ਹੈ, ਟਾਈਮ ਹੈ, ਚੰਗਾ ਮਾੜਾ ਨਿਕਲ ਹੀ ਜਾਊਗਾ। ਮੈਂ ਕਿਸੇ ਚੀਜ਼ ਦੀ ਮਾਫੀ ਨਹੀਂ ਮੰਗਣ ਗਈ। ਗਲਤੀ ਕਰਨ ਵਾਲਾ ਵੱਡਾ ਹੁੰਦਾ ਆ, ਕਿਸੇ ਦਾ ਗੁਨਾਹ ਗਲਤੀ ਦੱਸਣ ਵਾਲਾ ਮਾਫੀ ਨਹੀਂ ਮੰਗਣ ਜਾਂਦਾ ਕਿ ਸੌਰੀ, ਮੈਂ ਤੁਹਾਡੀ ਗਲਤੀ ਦੱਸਤੀ ਐ। ਐਂਡ ਗਲਤੀ ਇੱਕ ਵਾਰੀ ਹੁੰਦੀ ਆ, ਬਾਰ-ਬਾਰ ਨਹੀਂ। ਬਟ ਉਹੀ ਗੱਲ ਹੈ ਵੀ ਲੋਕ ਵੱਖਰੇ, ਜਿੰਨੇ ਮੂੰਹ ਓਨੀਆਂ ਗੱਲਾਂ, ਵੱਖਰੇ ਵੱਖਰੇ ਲੋਕੀ ਆ, ਹਰ ਕਿਸੇ ਦਾ ਵੱਖਰਾ ਕਹਿਣਾ ਆ। ਕਿਸੇ ਨੂੰ ਕਹਿਣਾ ਸੌਖਾ ਹੁੰਦਾ ਵੀ ਤੁਹਾਨੂੰ ਚੁੱਪ ਰਹਿਣਾ ਚਾਹੀਦਾ, ਪਰ ਜਦੋਂ ਆਪਣੇ ਤੇ ਗੱਲ ਪੈਂਦੀ ਹੈ ਤੇ ਹਰ ਕੋਈ ਬੋਲਦਾ ਹੈ, and same goes for me. ਤੇ ਬਾਕੀ ਤਾਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਮਾਈਂਡਸੈਟ ਹੈ। ਮੈਨੂੰ ਇੰਨਾ ਪਤਾ ਲੱਗ ਗਿਆ ਇੰਨੇ ਦਿਨਾਂ 'ਚ ਕਿ ਮੈਂ ਤੁਹਾਡੀ ਸੋਚ ਨਹੀਂ ਚੇਂਜ ਕਰ ਸਕਦੀ, ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਆ। ਵੀ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦਿਓ। ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਆ, ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਕਾ ਆ, ਤੁਹਾਡਾ ਕੋਈ ਫਰੈਂਡ ਸਰਕਲ 'ਚ ਆ, ਜਿੱਦਾਂ ਮਰਜ਼ੀ ਆ, ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦਿਓ। ਸਾਥ ਦੇ ਦੋਗੇ ਤਾਂ ਵੀ ਮਾੜੇ ਆ, ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ ਜਾਂ ਕਿਸੇ ਨੂੰ ਗਲਤੀ ਦੱਸ ਦੋਗੇ ਉਹਦੀ, ਤੇ ਤੁਸੀਂ ਤਾਂ ਵੀ ਮਾੜੇ ਆ। ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ। ਇਸ ਲਈ ਆਪਣੇ ਆਪ ਨੂੰ ਦੇਖਣਾ ਚਾਹੀਦਾ ਆ, ਲੋਕਾਂ ਨੂੰ ਨਹੀਂ ਦੇਖ ਕੇ ਜੀ ਸਕਦਾ ਕੋਈ। ਮੈਂ ਆਪਣੀ ਲੋਕੇਸ਼ਨ ਹਾਲੇ ਨਹੀਂ ਪਾ ਰਹੀ ਹਾਂ ਕਿਉਂਕਿ ਮੈਨੂੰ ਪਤਾ ਆ ਮੈਂ ਕੀ ਕੁਝ ਫੇਸ ਕਰ ਰਹੀ ਹਾਂ।
Offline we, off camera we and online ਵੀ ਸਾਰਾ ਕੁਝ। ਐਂਡ ਤੁਸੀਂ ਟੈਨਸ਼ਨ ਨਾ ਲਓ, ਫਿਲਹਾਲ ਤੱਕ ਤਾਂ ਮੈਂ ਸਹੀ ਹਾਂ। I am safe and I am with my family.